ਸੁਨਿਆਰੇ ਦੀ ਦੁਕਾਨ ਉੱਤੇ ਲੁੱਟ ਕਰਨ ਵਾਲਿਆਂ ਦੀ ਇੱਕ ਹੋਰ ਸੀਸੀਟੀਵੀ ਸਾਹਮਣੇ ਆ ਗਈ ਹੈ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਇਹ ਜਿਹੜੀ ਦੂਸਰੀ ਸੀਸੀਟੀਵੀ ਹੈ, ਉਸ ਦੇ ਵਿੱਚ ਇਹ ਤਿੰਨ ਜਾਣੇ ਜਿਨ੍ਹਾਂ ਦੇ ਉੱਤੇ ਮਾਰਕ ਲਗਾਇਆ ਹੋਇਆ ਹੈ, ਇਹ ਤਿੰਨੋਂ ਜਾਣੇ ਲੁੱਟ ਤੋਂ ਬਾਅਦ ਇੱਕ ਗਲੀ ਦੇ ਵਿੱਚੋਂ ਲੰਘਦੇ ਹੋਏ ਇੱਕ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਨੇ ਤੇ ਇਹ ਸੀਸੀਟੀਵੀ ਹੁਣ ਵਾਇਰਲ ਹੋ ਰਹੀ ਹੈ। ਬੜੀ ਤੇਜ਼ੀ ਦੇ ਨਾਲ ਇਹ ਸੀਸੀਟੀਵੀ ਵਾਇਰਲ ਹੋ ਰਹੀ ਹੈ। ਇਹਨਾਂ ਨੇ ਦਿਨ ਦਿਹਾੜੇ ਜੁਐਲਰੀ ਦੀ ਦੁਕਾਨ ਉੱਤੇ ਲੁੱਟ ਕੀਤੀ ਸੀ। ਬੰਦੂਕ ਦੀ ਨੋਕ ਉੱਤੇ ਅਤੇ ਹਥਿਆਰਾਂ ਦੀ ਨੋਕ ਦੇ ਉੱਤੇ ਇਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਇਹਨਾਂ ਨੇ ਜਿਹੜਾ ਸੁਨਿਆਰਾ ਸੀਗਾ, ਉਸ ਨੂੰ ਵੀ ਗੋਲੀ ਮਾਰਨ ਦੀ ਧਮਕੀ ਦਿੱਤੀ ਸੀ ਤੇ ਕੈਸ਼ ਕਾਊਂਟਰ ਦੇ ਵਿੱਚੋਂ ਕੱਢ ਕੇ ਤੇ ਜਿਹੜੇ ਗਹਿਣੇ ਲੱਗੇ ਹੋਏ ਸੀ ਕਾਊਂਟਰਾਂ ਦੇ ਵਿੱਚ, ਉਹ ਬੈਗ ਦੇ ਵਿੱਚ ਭਰ ਲਏ ਸੀਗੇ। ਤੇ ਆਹ ਦੂਸਰੀ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਸਵੇਰੇ ਸੀਸੀਟੀਵੀ ਆਈ ਸੀਗੀ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਇਹਨਾਂ ਨੇ ਲੁਟੇਰਿਆਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਆ ਦੂਸਰੀ ਸੀਸੀਟੀਵੀ, ਜਿਸ ਦੇ ਵਿੱਚ ਇਹ ਇੱਕ ਗਲੀ ਦੇ ਵਿੱਚੋਂ ਤਿੰਨ ਜਾਣੇ, ਇੱਕ ਆ ਪਹਿਲਾ ਲੰਘਦਾ ਹੈ ਤੇ ਨਾਲ ਹੀ ਉਹ ਪਿੱਛੇ ਦੋ ਬੰਦੇ ਆ ਰਹੇ ਨੇ ਤੇ ਜਿਨ੍ਹਾਂ ਦੇ ਕੋਲੋਂ ਬੈਗ ਫੜਿਆ ਹੋਇਆ ਹੈ, ਇੱਕ ਸੰਤਰੀ ਟੀ-ਸ਼ਰਟ ਤੇ ਇੱਕ ਦੂਸਰੀ ਹੋਰ ਟੀ-ਸ਼ਰਟ ਜਿਹਨੇ ਪਾਈ ਹੋਈ ਹੈ, ਜਿਨ੍ਹਾਂ ਦੇ ਕੋਲੋਂ ਬੈਗ ਫੜਿਆ ਹੋਇਆ ਹੈ, ਇਹ ਲੰਘ ਰਹੇ ਨੇ ਗਲੀ ਦੇ ਵਿੱਚੋਂ। ਇਹ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਨੇ, ਜਿਸ ਤੋਂ ਬਾਅਦ ਇਹ ਸੀਸੀਟੀਵੀ ਵਾਇਰਲ ਹੋ ਜਾਂਦੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇਹ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿੰਨੀ ਬੇਧੜਕ ਤਰੀਕੇ ਦੇ ਨਾਲ ਉੱਥੋਂ ਜਾ ਰਹੇ ਨੇ, ਬੇਖੌਫ। ਨਾ ਇਹਨਾਂ ਨੂੰ ਪੁਲਿਸ ਦਾ ਡਰ ਹੈ, ਨਾ ਹੀ ਕਿਸੇ ਦਾ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਬੈਗ ਫੜ ਕੇ ਬੜੇ ਆਰਾਮ ਦੇ ਨਾਲ ਉੱਥੋਂ ਲੰਘ ਰਹੇ ਨੇ, ਜਦ ਕਿ ਇਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਏ ਸਨ। ਇਹ ਅੱਖ ਬਚਾਉਂਦੇ ਹੋਏ ਉੱਥੋਂ ਕੈਮਰੇ ਤੋਂ ਲੰਘ ਤਾਂ ਜਾਂਦੇ ਨੇ, ਪਰ ਇੱਕ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਜਲੰਧਰ ਦੇ ਵਿੱਚ ਵੀਰਵਾਰ ਨੂੰ ਦਿਨ ਚੜ੍ਹਦੇ ਹੀ ਜੁਐਲਰੀ ਦੁਕਾਨ ਦੇ ਉੱਤੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਹਥਿਆਰਾਂ ਨਾਲ ਲੈਸ ਇਹ ਤਿੰਨ ਨਕਾਬਪੋਸ਼ ਬਦਮਾਸ਼ਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਬਦਮਾਸ਼ ਦੁਕਾਨ ਦੇ ਅੰਦਰ ਆਉਂਦੇ ਹੀ ਜੁਐਲਰ ਦੇ ਦੁਕਾਨ ਦੇ ਜਿਹੜਾ ਮਾਲਕ ਹੈ, ਉਸ ਨੂੰ ਪਿਸਤੌਲ ਵਿਖਾ ਕੇ ਉਸ ਦੇ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਇਸ ਤੋਂ ਬਾਅਦ ਇਹ ਜਿਹੜੇ ਬਦਮਾਸ਼ ਹੈ, ਦੁਕਾਨ ਦੇ ਵਿੱਚ ਜਿਹੜੇ ਗਹਿਣੇ ਪਏ ਸੀਗੇ, ਉਹ ਬੈਗ ਦੇ ਵਿੱਚ ਭਰਨੇ ਸ਼ੁਰੂ ਕਰ ਦਿੰਦੇ ਨੇ ਤੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਰੌਲਾ ਪਾਉਣ ਉੱਤੇ ਜਦੋਂ ਦੁਕਾਨਦਾਰ ਨੇ ਰੌਲਾ ਪਾਇਆ, ਉਹਦੇ ਵੱਲ ਇਹਨਾਂ ਨੇ ਗੋਲੀ ਚਲਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਜਿਹੜੀ ਫਾਇਰ ਸੀਗਾ ਉਹ ਮਿਸ ਹੋ ਜਾਂਦਾ ਹੈ। ਹੱਥ ਵਿੱਚ ਇਹਨਾਂ ਦੇ ਤਲਵਾਰ ਤੇ ਬਦਮਾਸ਼ਾਂ ਨੇ ਕਾਊਂਟਰ ਦੇ ਸ਼ੀਸ਼ੇ ਵੀ ਤੋੜੇ ਤੇ ਉਸ ਵਿੱਚ ਰੱਖੇ ਜਿਹੜੇ ਗਹਿਣੇ ਸੀਗੇ, ਉਹ ਵੀ ਕੱਢ ਲਏ। ਕੁਝ ਹੀ ਮਿੰਟਾਂ ਦੇ ਵਿੱਚ ਇਹਨਾਂ ਨੇ ਕੈਸ਼ ਤੇ ਜਿਊਲਰੀ ਲੁੱਟ ਕੇ ਇਹ ਜਿਹੜੇ ਬਦਮਾਸ਼ ਸੀਗੇ, ਮੌਕੇ ਤੋਂ ਫਰਾਰ ਹੋ ਗਏ। ਇਹ ਪੂਰੀ ਵਾਰਦਾਤ ਨੂੰ ਦੁਕਾਨ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ ਸੀਗਾ, ਜਿਸ ਦੇ ਵਿੱਚ ਇਹ ਜਿਹੜੀ ਪਹਿਲੀ ਤਸਵੀਰ ਹੈ, ਤੁਸੀਂ ਦੇਖ ਪਾ ਰਹੇ ਹੋ। ਵਾਰਦਾਤ ਦੀ ਸੂਚਨਾ ਮਿਲਣ ਉੱਤੇ ਪੁਲਿਸ ਵੀ ਮੌਕੇ ਉੱਤੇ ਪਹੁੰਚ ਗਈ ਸੀ ਤੇ ਉਹਨਾਂ ਨੇ ਅਗਲੇਰੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਸੀ। ਬਦਮਾਸ਼ਾਂ ਨੂੰ ਵੇਖਦੇ ਹੀ ਦੂਜੇ ਪਾਸੇ ਭੱਜਿਆ ਜਦੋਂ ਜਵੈਲਰ, ਤਾਂ ਇਹਨਾਂ ਨੇ ਉਸ ਦੇ ਕੋਲੋਂ ਦੁਕਾਨ ਦਾ ਗੱਲਾ ਖੋਲ੍ਹਣ ਨੂੰ ਕਿਹਾ ਸੀਗਾ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੰਨਾ ਵੀ ਕੈਸ਼ ਪਿਆ ਹੈ ਦੁਕਾਨ ਦੇ ਵਿੱਚ, ਉਹ ਸਾਰਾ ਕੱਢ ਕੇ ਦੇ ਦੇ। ਇਹ ਵਾਰਦਾਤ ਭਾਰਗੋ ਕੈਂਪ ਦੇ ਇਲਾਕੇ ਵਿੱਚ ਵਿਜੇ ਜਿਊਲਰ ਦੀ ਦੁਕਾਨ ਉੱਤੇ ਹੋਈ ਹੈ। ਵਾਰਦਾਤ ਦੇ ਵੇਲੇ ਜਿਊਲਰ ਦਾ ਪੁੱਤਰ ਜਿਹੜਾ ਸੀ, ਉਹ ਦੁਕਾਨ 'ਚ ਬੈਠਾ ਸੀ। ਇਸ ਦੌਰਾਨ ਇਹਨਾਂ ਤਿੰਨਾਂ ਬਦਮਾਸ਼ਾਂ ਨੇ ਜਿਹੜੇ ਦੁਕਾਨ ਦੇ ਵਿੱਚ ਕਾਊਂਟਰ ਹੁੰਦੇ ਆ ਸ਼ੀਸ਼ੇ ਵਾਲੇ, ਉਹ ਤੋੜਨੇ ਸ਼ੁਰੂ ਕਰ ਦਿੱਤੇ ਤੇ ਉਹਦੇ ਵਿੱਚੋਂ ਜਿੰਨਾ ਵੀ ਗਹਿਣਾ ਗੱਟਾ ਪਿਆ ਸੀਗਾ, ਉਹ ਸਾਰਾ ਬੈਗ ਦੇ ਵਿੱਚ ਭਰਨਾ ਸ਼ੁਰੂ ਕਰ ਦਿੱਤਾ ਤੇ ਇਹਨਾਂ ਨੇ ਕੈਸ਼ ਵੀ ਉੱਥੋਂ ਲੁੱਟਿਆ। ਕੈਸ਼ ਵੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਲੁਟੇਰੇ ਦੁਕਾਨ ਦੇ ਅੰਦਰ ਪਿਸਟਲ ਲਹਿਰਾਉਂਦੇ ਹੋਏ ਆਉਂਦੇ ਨੇ ਤੇ ਜਿਊਲਰ ਜਿਹੜਾ ਉਸ ਦੇ ਵੱਲ ਇਹ ਤਾਣ ਦਿੰਦੇ ਨੇ ਪਿਸਤੌਲ। ਬਦਮਾਸ਼ ਨੇ ਉਸ ਦੁਕਾਨਦਾਰ ਨੂੰ ਧਮਕਾਇਆ ਕਿ ਜੇ ਤੂੰ ਰੌਲਾ ਪਾਇਆ ਤੇ ਤੈਨੂੰ ਵੀ ਗੋਲੀ ਮਾਰ ਦਿਆਂਗੇ। ਉਸ ਨੂੰ ਲਗਾਤਾਰ ਡਰਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਤੇ ਉਹ ਵਿਚਾਰਾ ਡਰ ਕੇ ਦੁਕਾਨ ਦੇ ਪਿਛਲੇ ਪਾਸੇ ਨੂੰ ਚਲਾ ਜਾਂਦਾ ਹੈ। ਇਹ ਤਸਵੀਰ ਤੁਸੀਂ ਦੇਖ ਸਕਦੇ ਹੋ। ਜਿਹੜੀ ਦੂਸਰੀ ਤਸਵੀਰ ਹੈ, ਉਸ ਦੇ ਵਿੱਚ ਇਹ ਬਦਮਾਸ਼ ਜਿਹੜੇ ਨੇ ਗਲੀ ਦੇ ਵਿੱਚੋਂ ਬੇਖੌਫ ਤਰੀਕੇ ਦੇ ਨਾਲ ਜਾ ਰਹੇ ਨੇ, ਬੜੇ ਆਰਾਮ ਦੇ ਨਾਲ, ਜਿਵੇਂ ਇਹਨਾਂ ਨੇ ਕੁਝ ਕੀਤਾ ਹੀ ਨਹੀਂ ਹੁੰਦਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਬੜੇ ਆਰਾਮ ਦੇ ਤਰੀਕੇ ਨਾਲ ਉੱਥੋਂ ਲੰਘ ਰਹੇ ਨੇ ਤੇ ਜਿਹੜੇ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ, ਇਹਨਾਂ ਖਿਲਾਫ ਇਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨਾਂ ਦੀ ਪਛਾਣ ਕੀਤੀ ਜਾ ਰਹੀ ਹੈ ਸੀਸੀਟੀਵੀ ਰਾਹੀਂ। ਇਹ ਗਲੀਆਂ ਦੇ ਵਿੱਚ ਜਿਹੜੇ ਸੀਸੀਟੀਵੀ ਲੱਗੇ ਸੀਗੇ, ਪੁਲਿਸ ਵੱਲੋਂ ਸੀਸੀਟੀਵੀ ਇੱਕ ਇੱਕ ਕਰਕੇ ਖੰਗਾਲੇ ਜਾ ਰਹੇ ਨੇ ਤਾਂ ਜੋ ਇਹਨਾਂ ਦੀ ਪਛਾਣ ਹੋ ਸਕੇ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਨੇ ਸਵੇਰੇ ਸਾਰ ਜਦੋਂ ਦੁਕਾਨ ਖੁੱਲ੍ਹਦੀ ਹੈ, ਖੁੱਲ੍ਹਣ ਤੋਂ ਥੋੜ੍ਹੀ ਕੁ ਦੇਰ ਬਾਅਦ ਹੀ ਇਹਨਾਂ ਨੇ ਦੁਕਾਨ ਦੇ ਅੰਦਰ ਵਾਰਦਾਤ ਨੂੰ ਅੰਜਾਮ ਦਿੱਤਾ। ਗਹਿਣੇ ਲੁੱਟਦੇ ਨੇ, ਕੈਸ਼ ਲੁੱਟਦੇ ਨੇ ਬੜੇ ਖੌਫਨਾਕ ਤਰੀਕੇ ਦੇ ਨਾਲ। ਜਦੋਂ ਦੁਕਾਨਦਾਰ ਰੌਲਾ ਪਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਉਸ ਦੇ ਵੱਲ ਇਹ ਪਿਸਤੌਲ ਤਾਣ ਦਿੰਦੇ ਨੇ ਤੇ ਉਹ ਵਿਚਾਰਾ ਡਰ ਜਾਂਦਾ ਹੈ ਤੇ ਇਹ ਜਿਹੜੇ ਲੁਟੇਰੇ ਨੇ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਹ ਦੁਕਾਨ ਦਾ ਜਿਹੜੇ ਕਾਊਂਟਰ ਲੱਗੇ ਸੀਗੇ, ਉਹਨਾਂ ਦੇ ਭੰਨਦੇ ਨੇ, ਉਸ ਦੇ ਵਿੱਚ ਜਿਹੜੇ ਗਹਿਣੇ ਪਏ ਸੀਗੇ। ਆਹ ਤਸਵੀਰਾਂ ਤੁਸੀਂ ਜੇ ਵੇਖ ਸਕਦੇ ਹੋ, ਜਿਹੜੀਆਂ ਸਵੇਰ ਦੀਆਂ ਤਸਵੀਰਾਂ ਆ, ਇਹ ਕਿਸ ਤਰ੍ਹਾਂ ਇੱਕ ਇੱਕ ਕਰਕੇ ਗਹਿਣਾ ਜਿਹੜਾ ਦੁਕਾਨ ਦੇ ਵਿੱਚ ਉਹਨਾਂ ਨੇ ਡੰਮੀਆਂ ਦੇ ਉੱਤੇ ਲਾਇਆ ਹੋਇਆ ਸੀਗਾ, ਉੱਥੋਂ ਲਾਹੁੰਦੇ ਨੇ, ਲਾਹ ਕੇ ਬੈਗ ਦੇ ਵਿੱਚ ਭਰ ਲੈਂਦੇ ਨੇ। ਫਿਰ ਦੁਕਾਨਦਾਰ ਦੇ ਕੋਲੋਂ ਗੱਲੇ ਦੀ ਚਾਬੀ ਮੰਗਦੇ ਨੇ ਤੇ ਕਹਿੰਦੇ ਨੇ ਵੀ ਜਿੰਨਾ ਵੀ ਕੈਸ਼ ਤੇਰੇ ਕੋਲ ਪਿਆ ਆ, ਚੁੱਪ ਕਰਕੇ ਸਾਨੂੰ ਦੇ ਦੇ। ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਇਹ